ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Shokeen Punjabi Harsangeet ਤੇ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਹਵਾ ਚੱਲਦੀ ਹੈ ਅੱਜ ਬਹੁਤ ਸੋਹਣੀ, ਧੁੱਪ ਮਾੜੀ ਮਾੜੀ ਹੈਗੀ ਆ ਤੇ ਹਵਾ ਚੱਲਦੀ ਠੰਡੀ। ਉਹ ਫਿਰਦੀ ਖੁੱਲੀ ਆਪਣੀ ਕੋਕੇ, ਉਹ ਕੋਕੋ। ਹਾਂ, ਇਹਨੂੰ ਖੁੱਲੀ ਛੱਡੀ ਰੱਖੀਦਾ ਹੁਣ ਆਪਾਂ, ਗੇੜੇ ਦਿੰਦੀ ਰਹਿੰਦੀ ਹੈ ਇੱਥੇ ਵਿਹੜੇ 'ਚ। ਅੱਜ ਕਰਦੇ ਹਾਂ ਕੰਮ ਥੋੜਾ ਜਿਹਾ, ਸਬਜ਼ੀਆਂ ਸੁਬਜ਼ੀਆਂ ਲਾਈਆਂ ਸੀਗੀਆਂ, ਮੀਂਹ ਕਣੀ ਦਾ ਟਾਈਮ ਆ ਤੇ ਜ਼ਿਆਦਾ ਹੋ ਗਿਆ ਕੰਮ ਬੇਲਾਂ ਬੂਲਾਂ ਵਾਲਾ। ਬੇਲਾਂ ਖਲਾਰਾ ਜ਼ਿਆਦਾ ਪੈ ਗਿਆ ਤੇ ਰਵਨੀਤ ਖੇਡਦੀ ਰਹਿੰਦੀ ਹੈ ਇੱਥੇ। ਮੀਂਹ ਕਣੀ ਦਾ ਟਾਈਮ ਆ, ਕੋਈ ਸੌ ਜੀਆ ਜੰਤ ਆ ਜਾਂਦਾ ਵਾ। ਮੇਰਾ ਇਰਾਦਾ ਵੀ ਬੇਲਾਂ ਵੱਢ ਦਈਏ ਹੁਣ, ਬਹੁਤ ਖਾ ਲਏ ਕੱਦੂ ਆਪਾਂ, ਹੁਣ ਕੋਈ ਹੋਰ ਦਾਲ ਸਬਜ਼ੀ ਖਾਇਆ ਕਰਾਂਗੇ। ਕੱਦੂ ਪੇਠਾ ਖਾ ਲਿਆ ਵਾਧੂ, ਮਿਰਚਾਂ ਦੇ ਬੂਟੇ ਰਹਿਣ ਦਿਆਂਗੇ ਤੇ ਬੇਲਾਂ ਵੱਢ ਦਿੰਨੇ ਆ। ਖਲਾਰਾ ਜਿਹਾ ਚੱਕਿਆ ਜਾਊਗਾ, ਵਿਹੜਾ ਥੋੜਾ ਜਿਹਾ ਸਾਫ਼ ਜਿਹਾ ਹੋ ਜੂ, ਨਿਗਾਹ ਵੱਜਦੀ ਰਹਿੰਦੀ ਆ, ਕਿਉਂਕਿ ਮੀਂਹ ਕਣੀ ਦੇ ਟਾਈਮ 'ਚ ਜੀਆ ਜੰਤ ਦਾ ਇਤਬਾਰ ਨਹੀਂ ਗਾ, ਕਿੱਧਰੋਂ ਆ ਜਾਣਾ ਵਾ। ਆਹ ਲੁਕੋ ਜੀ ਬਾਹਲੀ ਹੋਈ ਪਈ ਆ, ਤਾਂ ਕਰਕੇ ਮੇਰਾ ਇਰਾਦਾ ਅੱਜ ਸਾਫ਼ ਸਫਾਈ ਕਰੀਏ ਮਾੜੀ ਜੀ। ਬਹੁਤ ਕੰਮ ਵਧਿਆ ਹੋਇਆ ਵੀ ਬਹੁਤ ਜ਼ਿਆਦੇ। ਲੈ ਜਦੋਂ ਇਹਨਾਂ ਨੂੰ ਵਧਣ ਨੂੰ ਕਹਿੰਦੇ ਸੀ, ਪਾਣੀ ਪਾਉਂਦਾ ਸੀਗਾ ਗਰਮੀਆਂ 'ਚ, ਜਦੋਂ ਲੋਆਂ ਵਗਦੀਆਂ ਸੀਗੀਆਂ, ਚਲ ਕੱਦੂ ਕੱਦੂ ਖਾ ਲਾਂਗੇ ਰੇਤੇ ਜੇ, ਉਦੋਂ ਤੁਰੀਆਂ ਨਹੀਂ ਗੀਆਂ। ਹੁਣ ਦੋ ਮੀਂਹ ਕੀ ਪਏ ਤੇ ਹੁਣ ਲੋਟ ਹੀ ਨਹੀਂ ਆਉਂਦਾ ਕੰਮ। ਹੁਣ ਦੇਖੋ ਕਿਵੇਂ ਖਿਲਰੀਆਂ ਪਈਆਂ। ਨਿਬੇੜਦੇ ਆ ਇਹਨਾਂ ਦਾ ਕੰਮ, ਵੱਢਦੇ ਆ ਜੜਾਂ ਤੋਂ ਇਹਨਾਂ ਨੂੰ ਕਰਕੇ ਇਕੱਠੀਆਂ ਜਿਹੀਆਂ ਤੇ ਸਿੱਟ ਦਿਆਂਗੇ ਬਾਹਰ, ਸੁੱਕ ਸੁੱਕ ਜਾਣਗੀਆਂ ਆਪੇ। ਮਿਰਚਾਂ ਦੇ ਬੂਟੇ ਦੇਖੋ ਆਪਣੇ, ਕਾਲੀਆਂ ਮਿਰਚਾਂ ਦੇ, ਕਾਲੀਆਂ ਮਿਰਚਾਂ ਲੱਗੀਆਂ ਹੋਈਆਂ, ਲੰਮੇ ਪਏ ਆ ਬੂਟੇ। ਕੌੜੀ ਬਹੁਤ ਆ ਵੀ ਆ ਮਿਰਚ ਨਾ ਕਾਲੀ, ਬਹੁਤ ਕੌੜੀ ਆ। ਏ ਰੱਬਾ, ਇੰਨੀਆਂ ਸਾਂਭੀਆਂ ਤੇ ਕੀ ਕਰੀਏ, ਮਜਬੂਰੀ ਆ, ਮਜਬੂਰੀ ਆ। ਲੱਗਦਾ ਬੂਟੇ ਤੋੜਨਗੀਆਂ ਮਿਰਚਾਂ ਦੇ, ਇੱਧਰ ਦੀ ਖਿੱਚਦੇ ਆ। ਹੂੰ ਬੱਲਾ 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 ਬੱਲਾ, ਰੱਬ ਤੇਰਾ ਭਲਾ ਕਰੇ। ਕਿੱਧਰੋਂ ਕਿੱਧਰ ਨੂੰ ਗਈ ਆ ਇਹ, ਕਿੱਧਰੋਂ ਕਿੱਧਰ ਨੂੰ ਗਈ ਆ ਬੇਲ। ਬੱਲਾ ਬੱਲਾ ਬੱਲਾ, ਇੱਕ ਬੇਲ ਵੱਢੀ ਆ ਹਜੇ ਤੇ ਰਾਹ ਬਣ ਗਿਆ। ਬਾਹਲਾ ਕੰਮ ਵਧਿਆ ਹੋਇਆ ਸੀਗਾ। ਰਵਨੀਤ ਵੀ ਡਰਦੀ ਸੀ ਇੱਧਰ ਆਉਣ ਤੋਂ। ਇਹਦੀ ਜੜ ਕਿੱਥੇ ਆ ਹੁਣ? ਇਹ ਕਿੱਥੇ ਬੀਜੀ ਸੀ? ਓਏ ਤੇਰਾ ਭਲਾ ਹੋ ਜੇ, ਬੂਟਾ ਹੀ ਤੋੜ ਦੇਣਾ ਸੀ ਓਏ। ਲੈ ਆ ਇੱਥੇ ਆ ਜੜ ਇਹਦੀ, ਇਹਦੇ ਫੇਰੋ ਆ ਰਹੀ, ਇਹਦੇ ਫੇਰੋ ਜੜਾਂ ਚ ਆ ਰਹੀ ਇਹਦੇ। ਬੰਨੀਆਂ ਬੰਨੀਆਂ ਤਾਂ ਬੜੇ ਚਾਅ ਨਾਲ ਸੀਗੀਆਂ ਵੀ ਚੱਲ ਡੇਕ ਤੇ ਚੜ ਜੂ ਇੱਧਰ, ਰੱਸੀਆਂ ਰੁੱਸੀਆਂ ਬੰਨ ਕੇ। ਖਲਾਰਾ ਹੀ ਹੋਰ ਜਿਹਾ ਪਾਤਾ ਤਾਂ ਡੇਕ ਡੂਕ ਤੇ ਚੜ ਜਾਂਦੀਆਂ, ਫਿਰ ਤਾਂ ਰਹਿਣ ਦੇਣੀਆਂ ਸੀ ਆਪਾਂ। ਤੇ ਥੱਲੇ ਨਿਗਾ ਨਿਗਾ ਵੱਜਦੀ ਰਹਿੰਦੀ ਹੈ। ਚੱਲ ਮਜਬੂਰੀ ਬਣ ਗਈ। ਕਿਹਦਾ ਨੀ ਜੀ ਕਰਦਾ ਘਰ ਦੀ ਸਬਜ਼ੀ ਖਾਣ ਨੂੰ। ਆ ਗਿਆ ਬਈ ਰਵਨੀਤ ਵੀ ਹੈਲਪ ਕਰਾਉਣ ਪਾਪਾ ਦੀ। ਹੈ ਓਏ,
ਚਾਹ ਪੀਣਾ ਹਜੇ।
ਚਾਹ ਪੀਣਾ ਹਜੇ? ਹੋ ਜਾ ਹੋ ਜਾ ਕੈਮ ਚਾਹ ਪੀ ਕੇ। ਆ ਦੇਖ ਲੈ ਇੰਨੇ ਆ ਕੱਢਤਾ ਘਾਹ ਜਿਹਾ ਵਿੱਚੋਂ। ਕੀ ਕਹਿੰਦਾ ਉਹਨਾਂ ਘਾਹ ਕਹਿੰਦਾ ਸੀ ਨਾ ਇਹਨੂੰ? ਕੀ ਆ ਇਹ?
ਵੇਲਾਂ।
ਬੇਲਾਂ ਕੱਦੂ ਦੀਆਂ। ਹਾਂ, ਵੈਰੀ ਗੁੱਡ। ਆ ਲੈ ਤੈਨੂੰ ਹੁਣ ਇੱਧਰ ਦੀ ਗੀੜਾ ਕੱਢਣ ਨੂੰ ਰਾਹ ਵਿਹਲਾ ਕਰਤਾ। ਓਕੇ ਹੋ ਗਿਆ ਕੰਮ?
ਪਹਿਲਾਂ ਹਾਂਜੀ, ਪਹਿਲਾਂ ਇੱਥੋਂ ਵੀ ਏਦਾਂ ਹੁੰਦਾ ਸੀਗਾ ਹਨਾ।
ਹਾਂ, ਇੱਥੋਂ ਬੰਦ ਹੋ ਗਿਆ ਸੀ ਰਾਹ।
ਪਹਿਲਾਂ ਇੱਥੋਂ ਬੰਦ ਹੋ ਗਿਆ ਸੀ, ਨਾਲੇ ਇੱਥੋਂ ਵੀ ਘਾਹ ਸੀਗਾ, ਇੱਥੋਂ ਵੀ ਦੇਖ ਕੇ ਲੰਘਣਾ ਪੈਂਦਾ ਸੀਗਾ।
ਹੂੰ,
ਹੁਣ ਇੱਥੋਂ ਫ੍ਰੀ ਹੋ ਗਿਆ ਸਾਰਾ।
ਹੁਣ ਫ੍ਰੀ ਹੋ ਗਿਆ, ਉਹ ਵੀ ਕੱਢ ਦੇਣੀ ਆ ਬੇਲ। ਚਲੋ ਜੀ, ਸਬਜ਼ੀ ਆਊ ਫਿਰ ਮੁੱਲ ਦੁਕਾਨ ਤੋਂ। ਹੈਂ, ਕੱਦੂ ਬਹੁਤ ਖਾ ਲਏ ਹੁਣ ਹਨਾ।
ਇੱਧਰ ਦਾ।
ਬੰਨੀਆਂ ਦਾ ਬਹੁਤ ਸੀ ਟਕਾ ਟਕੂ ਕੇ
ਹੂੰ
ਛੋਟੀਆਂ ਸਾਟੀਆਂ ਨਾ ਹੈ
ਹਾਂਜੀ, ਹੁਣ ਲਾਉਣੀਆਂ ਕਿਵੇਂ ਆ?
ਵੱਢਣੀਆਂ ਪੈਣੀਆਂ ਹੁਣ।
ਹੂੰ ਆ ਦੇਖੋ ਸੱਤੀ ਨਾ ਬੰਨੀਆਂ ਹਨਾ।
ਹੈਂ, ਸੋਟੀ ਤੇ ਚੜਾਈਆਂ ਸੀਗੀਆਂ ਵੀ ਵਧੀਆ ਤਰੀਕੇ ਨਾਲ
ਹੂੰ ਕਿ ਵਧੀਆ ਸਬਜ਼ੀ ਹੋਵੇ।
ਵਧੀਆ ਸਬਜ਼ੀ ਹੋਵੇ, ਪਰ ਜ਼ਿਆਦੇ ਹੋ ਗਿਆ ਨਾ ਕੰਮ ਮੀਂਹਾਂ ਕਰਕੇ, ਤਾਂ ਕਰਕੇ ਵੱਢਣੀਆਂ ਪੈਣੀਆਂ, ਮਜਬੂਰੀ ਆ।
ਹੂੰ ਤੇ
ਹੂੰ,
ਪਾਪਾ, ਵੈਸੇ ਆ ਕਿਹੜੀ ਬੇਲ ਆ? ਮੈਨੂੰ ਅਜੇ ਤੱਕ ਨਹੀਂ ਪਤਾ।
ਪੇਠਾ, ਮਿੱਠਾ ਕੱਦੂ।
ਹਾਂ, ਮਿੱਠਾ ਕੱਦੂ ਤਾਂ ਟੇਸਟ ਕੀਤਾ, ਪੇਠਾ ਨਹੀਂ ਕਦੇ ਟੇਸਟ ਕੀਤਾ।
ਪੇਠਾ ਉਹਨੂੰ ਕਹਿ ਦਿੰਦੇ ਆ ਪੁੱਤ, ਪੇਠਾ ਉਹਨੂੰ ਕਹਿ ਦਿੰਦੇ ਮਿੱਠੇ ਕੱਦੂ ਨੂੰ।
ਹੈ ਕਿ
ਆਪਣੇ
ਹੂੰ
ਆਪਣੇ ਇੱਧਰ ਕਹਿੰਦੇ ਆ ਪੇਠਾ, ਤੇਰੇ ਨਾਨਕਿਆਂ ਲਈ ਕਹਿੰਦੇ ਆ ਮਿੱਠਾ ਕੱਦੂ।
ਹੂੰ
ਹੈਂ, ਇਦਾਂ ਹੀ ਆ।
ਯੈਸ।
ਚਲੋ, ਡਾਹਣੀਆਂ ਵੀ ਟੁੱਟਣਗੀਆਂ ਹਨਾ, ਡਾਹਣੀਆਂ ਵੀ ਟੁੱਟਣਗੀਆਂ।
ਲਓ ਜੀ, ਕੰਮ ਕੁਮ ਨਿਬੇੜ ਕੇ ਹੋ ਗਏ ਸੀ ਵਿਹਲੇ ਤੇ ਹੁਣ ਨਹਾ ਧੋ ਕੇ ਤੇ ਕਰਾ ਕੇ ਹਜਾਮਤ, ਟਿਪ ਟੌਪ ਹੋ ਗਿਆ ਕੰਮ। ਦੱਸੋ ਕਰਾਂ ਰਿਪੋਰਟ ਓਕੇ। ਹੁਣ ਵਿਹਲੇ ਆ।